ਹਾਂਜੀ ਕਿਸਾਨ ਭਰਾਵੋ, ਅੱਜ ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੋ ਗਈ 17 ਜਨਵਰੀ 2026 ਤਰੀਕ ਹੋ ਗਈ ਹੈ ਬਾਈ ਜੀ। ਵੇਹਣੇ ਤੂੜੀ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ ਅੱਜ। 7-8 ਨਗ ਆਏ ਆ, ਬਾਕੀ ਵੇਹਣੇ ਇਹਨਾਂ ਦਾ ਕਿੱਥੋਂ ਕੁ ਤੱਕ ਟੌਪ ਦਾ ਰੇਟ ਜਾਂਦਾ। ਆਜੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਜੋ। 17 ਤਰੀਕ ਹੋ ਗਈ ਅੱਜ। ਲੋ ਵੀ ਇੱਧਰ ਪਹਿਲੇ ਨਗ ਵੱਲ ਆਪਾਂ ਆ ਚੁੱਕੇ ਆ। ਬਾਕੀ ਬਾਈ ਜੀ ਸ਼ੇਅਰ ਜ਼ਰੂਰ ਕਰਿਓ। ਆ ਛੋਟਾ ਹਾਥੀ ਪਹਿਲ ਨੰਬਰ ਤੇ, ਵੇਹਣੇ ਇਹਦਾ ਕਿੱਥੋਂ ਕੁ ਤੱਕ ਰੇਟ ਜਾਂਦਾ। ਲਓ ਬਈ ਤੂੜੀ ਚੈੱਕ ਕਰੋ, ਮਾੜੀ ਮੋਟੀ ਨਾਲੋਂ ਆ ਸਕਦੀ ਹੈ ਤੇ ਬਾਕੀ ਵੇਹਣੇ ਆਜੋ।
ਆਇਆ ਹੈ, ਕੁੰਡਾ ਖੋਲ।
ਖੋਲ।
ਫੇਰ ਖੋਲ।
ਲਓ ਵੀ ਚੈੱਕ ਕਰੋ ਮਾੜੀ ਤੂੜੀ ਚੈੱਕ।
ਕਿਹਦਾ ਬਈ ਇਹ? ਅੰਦਰ ਦੀ ਆ? ਅੰਦਰ ਦੀ ਤੂੜੀ ਬੋਲੋ ਜੀ। ਬੋਲੋ, ਬੋਲੋ।
350।
ਹਾਂਜੀ, 350, 350, 400, 10, 20, 30, 450।
ਠੀਕ ਆ।
60, 70, 80, 500, 500 ਬੋਲਾਂਗੇ ਨਾ।
ਲਓ ਵੀ 500 ਰੁਪਏ ਹੋ ਗਿਆ ਪਹਿਲਾ ਨਗ। ਤੂੜੀ ਚੈੱਕ ਕਰੋ, ਆਹ ਤੂੜੀ ਸੀ ਇਹਦੇ ਵਿੱਚ, 500 ਰੁਪਏ ਹੋ ਗਿਆ ਬਈ ਇਹ ਨਗ। ਬਾਕੀ ਅਗਲਾ ਨਗ ਵੇਹਣੇ ਬਈ ਕਿੱਥੋਂ ਕੁ ਤੱਕ ਜਾਂਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਬਾਕੀ ਆਹ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤੱਕ ਜਾਂਦਾ ਗਾ। ਤੇ ਲਓ ਬਈ ਆਹ ਨਗ ਵੇਹਣੇ ਦੂਜਾ ਬਈ, ਚੈੱਕ ਕਰੋ ਕੁਆਲਿਟੀ ਬਈ। ਲੋ ਕੁਆਲਿਟੀ ਚੈੱਕ ਕਰੋ ਬਈ ਦੂਜੇ ਨਗ ਦੀ। ਬਾਕੀ ਵੇਹਣੇ ਬਈ ਕਿੱਥੋਂ ਕੁ ਤੱਕ ਇਹਦਾ ਰੇਟ ਜਾਂਦਾ। ਆਜੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਆਜੋ ਬਾਕੀ ਆਹ ਨਗ ਦਾ ਰੇਟ ਵੇਹਣੇ ਆ।
ਅੰਦਰ ਦੀ ਤੂੜੀ ਬੋਲੋ ਬਈ ਜੱਗੇ। ਬੋਲੋ ਜੀ ਬੋਲੋ। ਨਹੀਂ ਬੋਲਦਾ ਕੋਈ।
300 ਯਾਰ।
ਹਾਂ, 450 ਯਾਰ।
450।
ਹਾਂ।
60 ਕਹਿ ਦੇ।
65।
70।
75।
80।
85। 485।
90 ਕਹਿ ਦੇ।
500। 500 ਬੋਲਾਂਗੇ ਨਾ। ਲੈ ਕੇ ਜੱਗੇ।
ਲਓ ਬਈ 500 ਰੁਪਈਆ ਇਹ ਨਗ ਵੀ ਕਿਸਾਨ ਭਰਾਵੋ 500 ਰੁਪਈਆ ਹੋ ਗਿਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਨਗ ਆ ਗਏ ਆ, ਮੇਰੇ ਹਿਸਾਬ ਨਾਲ 10-12 ਨਗ ਹੋ ਗਏ ਹੋਣਗੇ ਅੱਜ। ਤੇ ਬਾਕੀ ਵੇਹਣੇ ਆ ਬਾਈ ਕਿੱਥੋਂ ਕੁ ਤੱਕ ਇਹਨਾਂ ਦਾ ਰੇਟ ਜਾਊਗਾ। ਆਹ ਨਗ ਦਾ ਰੇਟ ਵੇਹਣੇ ਆ ਜਾਓ ਹੁਣ। ਲਓ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਕੁਆਲਿਟੀ ਚੈੱਕ ਕਰੋ।
ਭਾਈ, ਪਹਿਲਾਂ ਪੁੱਛ ਲਿਆ ਕਰੋ ਆ ਕੇ, ਤੁਸੀਂ ਖੜੇ ਹੁੰਦੇ ਆ ਬਾਈ, ਜਿਹਨੇ ਬਾਹਰ ਜਾਣੀ ਪਹਿਲਾਂ ਪੁੱਛ ਲਿਆ ਕਰੋ। ਹਾਂ, ਬੋਲੀ ਤੋਂ ਕਿਹਦੀ ਆ ਬਾਈ?
ਆਪਣੀ ਆ।
ਬਾਹਰ ਦੀ?
ਨਾ ਨਾ, ਅੰਦਰ ਦੀ ਹੈ।
ਅੰਦਰ ਦੀ ਆ, ਰੰਗ ਹੈ ਜਾਂ
ਰੰਗ ਥੋੜਾ ਜਿਹਾ ਲਾਲ ਆ।
ਤੁਹਾਡੇ ਸਾਹਮਣੇ ਆ ਬਾਈ, ਸੁੱਕੀ ਤੂੜੀ ਆ।
ਤੂੜੀ ਅੰਦਰ ਦੀ ਹੈ।
ਬੋਲੋ ਜੀ, ਬੋਲੋ।
350 ਤਾਂ ਰੱਖ।
350, 60, 70, 75, 80, 85, 400, 5, 10, 15, 20, 25, 425।
ਲੈਵਲ ਜਾਊ।
ਬਾਈਬਲ ਜਾਏਗਾ ਬਾਈ?
ਟਰਾਲੀ ਵਾਲਾ ਕਿੱਥੇ?
ਨਹੀਂ ਜਾਂਦਾ ਬਾਈ।
ਕੀ ਕਰਦੇ?
30, 35, 40, 450, 70, 80, 85, 90, 90, 500, 500 ਬੋਲਾਂਗੇ ਨਾ? 5।
ਰਾਮਸਰ ਜਾਊ ਬਾਈ।
5।
ਰਾਮਸਰ।
505 ਬੋਲਾਂਗੇ ਨਾ? 10।
ਲੈ ਲਾ।
10 ਰੁਪਏ ਬੋਲਦਾ ਕੋਈ? ਆ ਜਾ ਫਿਰ।
ਲੋ ਵੀ 510 ਹੋ ਗਈ ਆ ਟਰਾਲੀ, ਆ ਤੂੜੀ ਸੀ ਇਹਦੇ ਵਿੱਚ ਤੇ 500 ਤੇ 10 ਰੁਪਏ ਹੋ ਗਿਆ ਬਈ ਇਹ ਨਗ। ਬਾਕੀ ਅਗਲਾ ਨਗ ਵੇਹਣੇ, ਆ ਜਾਓ। ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰ ਦਿਓ ਤੇ ਅਗਲੇ ਨਗ ਵੇਹਣੇ ਕਿੱਥੋਂ ਕੁ ਤੱਕ ਜਾਊਗਾ ਤੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ। ਪਰਲਾ ਨਗ ਵੇਹਣੇ ਕਿੱਥੋਂ ਕੁ ਤੱਕ ਜਾਂਦਾ ਹੈਗਾ, ਆ ਜਾਓ। ਤੇ ਲਓ ਬਈ ਆ ਜਾਓ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਦੱਬ ਕੇ। ਆਹ ਨਗ ਵੇਹਣੇ ਆ, ਤੂੜੀ ਚੈੱਕ ਕਰਾਉਣੇ ਆ ਤੁਹਾਨੂੰ ਇਹਦੇ ਵਿੱਚ ਕਿਵੇਂ ਦੀ ਆ। ਲਓ ਬਈ ਆਹ ਤੂੜੀ ਇਹਦੇ ਵਿੱਚ, ਬਾਕੀ ਵੇਹਣੇ ਆ ਬਈ ਇਹਦਾ ਕਿੱਥੋਂ ਕੁ ਤੱਕ ਰੇਟ ਜਾਂਦਾ ਹੈਗਾ ਇਹ ਨਗ ਦਾ। ਲਓ ਬਈ ਆ ਜਾਓ।
ਅੰਦਰ ਦੀ ਆ ਟਰਾਲੀ ਲੈ ਲਈ, ਅੰਦਰ ਵੜ ਗਈ। ਹਾਂਜੀ, ਅੰਦਰ ਦੀ ਤੂੜੀ ਬੋਲੋ ਜੀ। ਚਲੋ ਬੋਲੋ। 400। ਹਾਂਜੀ।
350।
400।
400।
400, 5, 405, 10, 15, 20, 25, 450, 55, 60, 65, 70, 470, 75, 80, 85, 90, 500, 5, 10। ਬੋਲਾਂਗੇ ਨਾ? 510 ਰੁਪਏ ਬਾਈ ਜੀ।
ਲਓ ਜੀ, 500 ਤੇ 10 ਰੁਪਏ ਨਗ ਦਾ ਰੇਟ ਹੋ ਗਿਆ। ਤੇ ਬਾਕੀ ਅੱਗੇ ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦਾ। 500 ਤੇ 10 ਰੁਪਏ ਹੋ ਗਿਆ ਬਾਈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਹਜੇ ਨਗ ਖੜੇ ਆ 1, 2, 3, 4, 5, 6 ਬਾਈ, ਹਜੇ 6 ਨਗ ਹੋਰ ਖੜੇ ਆ। ਬਾਕੀ ਬਈ ਅੱਜ ਨਗ ਆਏ ਸੀਗੇ ਵਾਹਵਾ। ਵੇਹਣੇ ਇਹਨਾਂ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਆਜੋ ਬਾਕੀ ਵੇਹਣੇ ਆ, ਲਾਈਕ ਐਂਡ ਸ਼ੇਅਰ ਵੀ ਕਰਿਓ ਬਾਈ। ਆਹ ਨਗ ਦਾ ਰੇਟ ਵੇਹਣੇ, ਆਜੋ।
ਬਾਹਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਰੱਖ 350 ਤਾਂ।
ਹੈਂ?
350 ਰੱਖ।
ਕੋਈ ਨਹੀਂ, ਰੱਖ ਲੈਂਦੇ ਯਾਰ। 400।
ਪੰਜ ਕਰ।
500।
500।
500।
ਇੱਧਰ 500।
5, 10, 15, 20, 25, 30, 35, 40।
15। 25। 35। ਜਾਣੀ ਕਿੱਥੇ ਆ?
540 ਬੋਲਾਂਗੇ ਨਾ?
45।
45, 550 ਬੋਲਾਂਗੇ ਨਾ?
ਯਾਰ, ਇਹਨੂੰ
ਲਓ ਬਈ, 550। ਉਹ ਨਗ ਦਾ ਰੇਟ ਬਈ 550 ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣੇ, ਆ ਜਾਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਕਰ ਦਿਓ। ਆ ਨਗ ਦਾ ਰੇਟ ਵੇਹਣੇ, ਚੈੱਕ ਕਰੋ ਕੁਆਲਿਟੀ ਤੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ। ਤੇ ਵੇਹਣੇ ਆ ਬਈ ਆ ਨਗ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ ਤੇ ਵੇਹਣੇ ਆ ਬਈ ਅੱਜ ਟੌਪ ਦਾ ਰੇਟ ਕਿੱਥੋਂ ਕੁ ਤੱਕ ਜਾਊਗਾ, ਕਿੱਥੋਂ ਕੁ ਤੱਕ ਨਹੀਂ ਜਾਂਦਾਗਾ।
ਹਾਂ ਛੋਟੇ ਵੀਰ। ਹਾਂਜੀ। ਹਾਂ, ਹਾਂ ਬਾਈ। ਅੰਦਰ ਦੀ?
ਹਾਂ, ਮੈਂ ਨਾ ਕਾਲ ਕਰਕੇ ਦੱਸਦਾ ਬਾਈ ਤੂੜੀ ਵਾਲੀ।
ਅੰਦਰ ਹੀ ਅਸੀਂ ਕਿਹਾ।
ਇਹ ਆਖਾਂਗਾ। ਬੋਲੋ ਜੀ। ਰੱਖ ਦੇ, ਕੁਛ ਨਹੀਂ ਹੁੰਦਾ। ਕੀ ਰੱਖਦਾ? ਹੈਂ? 400, 5, 10, 15, 20, 25, 30, 40, 450, 60, 65, 70, 70, 75, 80, 85, 500, 500 ਬੋਲਾਂਗੇ ਨਾ? 10, 5, 10, 10, 15, ਭਾਈ ਕਿੱਥੇ ਜਾਣੀ ਹੈ?
ਢਲਵੀਂ।
10, 15, 20, 25, 30, 35, 40, 45, 550, 55, 555 ਬੋਲਾਂਗੇ ਨਾ?
20, 30, 40,
ਲਓ ਬਈ, 555 ਰੁਪਏ ਕਿਸਾਨ ਭਰਾਵੋ ਨਗ ਦਾ ਰੇਟ ਹੋ ਗਿਆ, 555 ਰੁਪਏ। ਬਾਕੀ ਅੱਗੇ ਹੀ ਵੇਹਣੇ ਆ ਬਾਈ ਕਿੱਥੋਂ ਕੁ ਤੱਕ ਰੇਟ ਜਾਂਦਾ ਅਗਲੇ ਨਗਾਂ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ। ਆ ਜਾਓ ਬਾਈ, ਅੱਜ ਨਗ ਵਾਹਵਾ ਆਏ ਸੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਬਾਈ। ਬਾਕੀ ਬੋਲੀ ਹੋਈ ਜਾਂਦੀ ਆ ਤੇ ਨਗ ਅੱਧੇ ਬਾਈ ਜਾ ਉੜ ਚੁੱਕੇ ਆ ਜਿਨ੍ਹਾਂ ਦੀ ਬੋਲੀ ਹੋ ਗਈ ਆ। ਆਹ ਨਗ ਦਾ ਰੇਟ ਵੇਹਣੇ, ਆ ਜਾਓ। ਤੇ ਇੱਧਰ ਬਾਈ ਕੁਆਲਿਟੀ ਚੈੱਕ ਕਰੋ ਮਾੜੀ ਜਿਹੀ ਤੂੜੀ ਦੀ। ਤੇ ਲਓ ਬਾਈ, ਇਹਦਾ ਰੇਟ ਵੇਹਣਾ ਕਿੱਥੋਂ ਕੁ ਤਾਈਂ ਜਾਂਦਾ ਹੈ।
ਬੋਲੋ ਜੀ। ਅੰਦਰ ਦੀ ਹੈ ਬਾਈ। ਹਾਂਜੀ, 400।
450।
500।
ਜਾਵੜੇਗਾ?
ਬੋਲ। ਨਹੀਂ ਜਾਂਦਾ ਬਾਈ। ਹਾਂਜੀ।
ਇਹ ਤੇ 500 ਕਹਿੰਦਾ ਕਹਿੰਦਾ।
510, 15, 20, 25, 30, 35, 40, 45, 550, 55, 60, 65, 70, 75, 80, 85, 90, 95, 600, 600 ਬੋਲਾਂਗੇ ਨਾ? 600।
ਲਓ ਬਾਈ, 600 ਰੁਪਈਆ ਨਗ ਦਾ ਰੇਟ ਹੋ ਗਿਆ ਬਾਈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਹੁਣ ਕੱਲ੍ਹ ਨੂੰ ਵੇਖਾਂਗੇ ਕੀ ਰੇਟ ਜਾਂਦਾ। ਤੇ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਆਪਣੇ YouTube channel ਤੇ Facebook page ਦੇ ਨਾਲ ਬਾਈ ਜੀ ਜੁੜਨ ਦੇ ਵਾਸਤੇ। ਤੇ ਵੀਡੀਓ ਨੂੰ ਬਾਈ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਐਂਡ ਸ਼ੇਅਰ ਨਹੀਂ ਕਰਦੇ ਕਿਸਾਨ ਭਰਾ ਤਾਂ ਗੱਲ ਨਹੀਂ ਬਣਦੀ। ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ। ਬਾਕੀ ਵੇਹਣੇ ਆ ਜਾਓ ਕੀ ਮਾਹੌਲ ਸ਼ੌਲ ਬਣਦਾ ਗਾ ਅੱਗੇ।